ਕੋਠਾ ਗੁਰੂ ਦੇ ਪੰਜ ਸ਼ਹੀਦ ਜੋ ਬਹੁਤ ਹੀ ਸਿਰੜ ਵਾਲੇ, ਸੂਝਵਾਨ, ਦਲੇਰ ਸਾਡੇ ਬਸੰਤ ਸਿੰਘ ਕੋਠਾ ਗੁਰੂ, ਕਰਮ ਸਿੰਘ ਕਰਮਾ ਤੇ ਸਾਡੀਆਂ ਉਹ ਮਹਾਨ ਭੈਣਾਂ ਸਰਬਜੀਤ, ਲਖਵੀਰ, ਸਰਬਜੀਤ, ਬਲਵੀਰ ਤੇ ਜਸਵੀਰ ਕੌਰ, ਜਿਨ੍ਹਾਂ ਨੂੰ ਅੱਜ ਮੇਰੇ ਤੋਂ ਪਹਿਲਾਂ ਸਾਰੇ ਬੁਲਾਰਿਆਂ ਨੇ ਸਰਧਾ ਦੇ ਫੁੱਲ ਭੇਟ ਕੀਤੇ ਐ, ਉਹਨਾਂ ਦੀ ਕੁਰਬਾਨੀ ਨੂੰ ਉਚਾਇਆ ਹੈਗਾ। ਤੇ ਨਾਲ ਹੀ ਅੱਜ ਜਿੱਥੇ ਸਾਡੇ ਦਿਲ ਦੇ ਵਿੱਚ ਦਰਦ ਹੈ, ਅੱਖਾਂ ਦੇ ਵਿੱਚ ਹੰਝੂ ਵੀ ਨੇ, ਪਰ ਨਾਲ ਹੀ ਸਾਡੀਆਂ ਜਿਹੜੀਆਂ ਮੁਲਕ, ਸਾਡੇ ਲੋਕਾਂ ਤੇ ਰਾਜ ਕਰਦੀਆਂ ਹਕੂਮਤਾਂ ਨੇ, ਉਹਨਾਂ ਦੇ ਖਿਲਾਫ ਰੋਹ ਤੇ ਗੁੱਸਾ ਵੀ ਹੈ ਕਿ ਜੇ ਸਾਡੇ ਇਹ ਪੰਜ ਮਹਾਨ ਯੋਧੇ ਸਾਡੇ ਤੋਂ ਖੋਹੇ ਹੈ, ਉਹ ਕੇਂਦਰ ਸਰਕਾਰ ਨੇ ਤੇ ਪੰਜਾਬ ਸਰਕਾਰ ਨੇ ਉਹਨਾਂ ਨੂੰ ਸਾਡੇ ਤੋਂ ਖੋਹੇ ਹੈ, ਕਿਉਂਕਿ ਜਿਹੇ ਜਿਹੀਆਂ ਨੀਤੀਆਂ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਸਾਮਰਾਜੀ ਮੁਲਕਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਬਣਾ ਕੇ ਕਿਸਾਨਾਂ ਤੇ, ਮਜ਼ਦੂਰਾਂ ਤੇ, ਮੁਲਾਜ਼ਮਾਂ ਤੇ, ਵਿਦਿਆਰਥੀਆਂ ਤੇ, ਕੁੱਲ ਲੁਕਾਈ ਤੇ ਲਾਗੂ ਕਰ ਰਹੀ ਹੈ, ਉਹਨਾਂ ਦੇ ਖਿਲਾਫ ਕਿਸਾਨ ਲੜ ਰਹੇ ਨੇ, ਹੋਰ ਵੀ ਤਬਕੇ ਲੜ ਰਹੇ ਨੇ। ਪਰ ਜਿਹੜੇ ਤਿੰਨ ਕਾਨੂੰਨ ਅਸੀਂ ਦਿੱਲੀ ਦੇ ਵਿੱਚ 13 ਮਹੀਨੇ ਬੈਠ ਕੇ ਰੱਦ ਕਰਵਾ ਕੇ ਆਂਦੇ, ਕਿੰਨੀਆਂ ਸ਼ਹਾਦਤਾਂ ਹੋਈਆਂ, ਉਸ ਸ਼ਹਾਦਤਾਂ ਦੇ ਵਿੱਚ ਵੀ ਸਾਡੀਆਂ ਮਾਨਸਾ ਜ਼ਿਲ੍ਹੇ ਦੀਆਂ ਤਿੰਨ ਬਹਾਦਰ ਮਾਵਾਂ ਨੇ ਉੱਥੇ ਸ਼ਹਾਦਤ ਦਿੱਤੀ। ਤੇ ਜਦੋਂ ਟੋਹਾਣਾ ਮਹਾਪੰਚਾਇਤ ਦੇ ਵਿੱਚ ਉਸ ਖਰੜੇ ਨੂੰ ਰੱਦ ਕਰਾਉਣ ਦੇ ਲਈ ਕੋਠਾ ਗੁਰੂ ਤੋਂ ਸਾਡੀ ਕਿਸਾਨ ਜਾ ਰਹੇ ਸੀ, ਤਾਂ ਸਾਡੀਆਂ ਭੈਣਾਂ ਨੇ ਉੱਥੇ ਵੀ ਸ਼ਹਾਦਤ ਦੇ ਕੇ ਇਹ ਦੱਸਿਆ ਕਿ ਜੇ ਇਸ ਸਮਾਜ ਦੇ ਵਿੱਚ ਜਿੱਥੇ ਮਜ਼ਦੂਰ, ਕਿਸਾਨ, ਕਿਰਤੀ ਲੋਕ ਲੁੱਟੇ ਜਾਂਦੇ ਨੇ, ਤਾਂ ਔਰਤਾਂ ਇਸ ਸਮਾਜ ਦੇ ਵਿੱਚ ਸਭ ਤੋਂ ਵੱਧ ਲੁੱਟੀਆਂ ਤੇ ਲਤਾੜੀਆਂ ਜਾਂਦੀਆਂ ਨੇ, ਸਭ ਤੋਂ ਵੱਧ ਉਹਨਾਂ ਤੇ ਜ਼ਬਰ ਹੁੰਦੇ ਨੇ, ਕਿ ਇਸ ਲਹਿਰ ਦੇ ਵਿੱਚ ਮੋਹਰੀ ਰੋਲ ਦੇ ਕੇ ਹੀ ਔਰਤਾਂ ਦੀ ਹਾਲਤ ਬਦਲਣੀ ਹੈ ਤੇ ਇੱਥੋਂ ਦੇ ਕਿਰਤੀ ਕਿਸਾਨਾਂ ਦੀ ਹਾਲਤ ਬਦਲਣੀ ਹੈ। ਇਸ ਕਰਕੇ ਮੇਰੇ ਕੁਛ ਉਹ ਪਲ ਯਾਦ ਆਉਂਦੇ ਨੇ ਕਿ ਜਦੋਂ ਅਸੀਂ 2011 ਦੇ ਵਿੱਚ ਇਸ ਕੋਠੇ ਗੁਰੂ ਪਿੰਡ ਦੇ ਵਿੱਚੋਂ ਜਾਣੀ ਕਿ ਔਰਤਾਂ ਦਾ ਕੰਮ ਸ਼ੁਰੂ ਕੀਤਾ। ਬਾਈ ਬਸੰਤ, ਕਰਮ ਸਿੰਘ ਕਰਮਾ, ਪਾਲਾ ਬੂਟਾ, ਸਾਡੀਆਂ ਮਾਲਣ ਕੌਰ ਵਰਗੀਆਂ ਹੋਰ ਕਿੰਨੀਆਂ ਔਰਤਾਂ ਵੱਡਾ ਗਰੁੱਪ ਬਣਾ ਕੇ ਘਰ ਘਰ ਸੁਨੇਹੇ ਲਾ ਕੇ, ਕਿੰਨੇ ਹੀ ਗਵਾੜ ਇਸ ਕੋਠੇ ਪਿੰਡ ਦੇ ਜਿਹਦੇ ਵਿੱਚ ਉਹ ਸੁਨੇਹੇ ਲਾਉਂਦੇ ਤੇ ਮੀਟਿੰਗਾਂ ਮੈਂ ਕਰਵਾਉਂਦੀ ਤੇ ਉਹਨਾਂ ਗਵਾੜਾਂ ਦੇ ਵਿੱਚ ਅਸੀਂ ਲਗਾਤਾਰ ਆਪਣੀ ਜਥੇਬੰਦੀ ਦੀ ਗੱਲ ਲੈ ਕੇ ਜਾਂਦੇ। ਇਸ ਪਿੰਡ ਦੀਆਂ ਸਾਡੀਆਂ ਬਹਾਦਰ ਮਾਵਾਂ ਭੈਣਾਂ ਨੇ ਜੇਲ੍ਹਾਂ ਵੀ ਕੱਟੀਆਂ ਨੇ, ਇੱਕ ਵਾਰੀ ਨਹੀਂ, ਤਿੰਨ ਵਾਰ ਯਾਨੀ ਕਿ ਜੇਲ੍ਹ ਦੇ ਵਿੱਚ ਜਾ ਕੇ ਆਈਆਂ ਨੇ, ਪ੍ਰਸ਼ਾਸਨ ਦੇ ਨਾਲ ਭਿੜੀਆਂ ਨੇ, ਥਾਣਿਆਂ ਦੇ ਵਿੱਚ ਯਾਨੀ ਕਿ ਪੁਲਿਸ ਵਾਲਿਆਂ ਤੋਂ ਕਿਰਾਏ ਲੈ ਕੇ ਵਾਪਸ ਆਈਆਂ ਨੇ ਕਿ ਜਥੇਬੰਦੀ ਦੀ ਸਮਝ ਦਾ ਉਹਨਾਂ ਦੇ ਉੱਪਰ ਇੰਨਾ ਅਸਰ ਹੋਇਆ ਹੈ। ਆਹ ਸਰਬਜੀਤ ਭੈਣ ਮਾਲਣ ਕੌਰ ਭੈਣ ਨੂੰ ਕਹਿੰਦੀ ਹੈ ਕਿ ਜਦੋਂ ਤੁਸੀਂ ਬਜ਼ੁਰਗ ਹੋ ਗਈਆਂ, ਸੋਥੋਂ ਨਾ ਬੋਲਿਆ ਗਿਆ, ਉਦੂੰ ਬਾਅਦ ਅਸੀਂ ਬੁਲਾਰੇ ਬਣਨਾ ਹੈ। ਤੇ ਮਾਲਣ ਭੈਣ ਤੋਂ ਮੈਕ ਫੜ ਕੇ ਸਰਬਜੀਤ ਕੌਰ ਭੈਣ ਅਨਾਉਂਸਮੈਂਟ ਕਰਦੀ ਹੈ, ਸੱਦਾ ਦਿੰਦੀ ਹੈ ਤੇ ਇਸ ਗੱਲ ਦੀ ਖੁਸ਼ੀ ਜ਼ਾਹਰ ਕਰਦੀ ਹੈ ਕਿ ਸੋਡੇ ਤੋਂ ਬਾਅਦ ਅਸੀਂ ਬੁਲਾਰੇ ਹੋਵਾਂਗੇ। ਸਾਡੀਆਂ ਇਹ ਭੈਣਾਂ ਕੱਲੇ ਇੱਕ ਪਰਿਵਾਰ ਦੀਆਂ ਨਹੀਂ, ਇਹ ਕੁੱਲ ਦੁਨੀਆ ਦੀਆਂ ਭੈਣਾਂ ਬਣੀਆਂ ਨੇ, ਮਾਵਾਂ ਬਣੀਆਂ ਨੇ ਤੇ ਇਹ ਰਾਹ ਦੱਸ ਕੇ ਗਈਆਂ ਨੇ ਕਿ ਜੇ ਕਿਸਾਨਾਂ ਦੀ, ਇੱਥੋਂ ਦੇ ਕਿਰਤ ਕਰਨ ਵਾਲੇ ਲੋਕਾਂ ਦੀ ਮੁਕਤੀ ਹੋਣੀ ਹੈ ਤਾਂ ਔਰਤਾਂ ਨੂੰ ਵੀ ਇਸੇ ਰਾਹ ਤੇ ਆਪਦੀਆਂ ਕੁਰਬਾਨੀਆਂ ਦੇ ਕੇ ਆਪਦੀ ਬਰਾਬਰੀ ਵਾਲਾ, ਮਾਣ ਸਨਮਾਨ ਵਾਲਾ ਜਿਹੜਾ ਸਮਾਜ ਹੈ, ਉਹ ਫੇਰ ਹੀ ਸਿਰਜਿਆ ਜਾਣਾ ਹੈ। ਇਸ ਕਰਕੇ ਜਿੱਥੇ ਸਾਨੂੰ ਗਮ ਹੈ, ਉੱਥੇ ਸਾਡਾ ਰੋਹ ਵੀ ਹਕੂਮਤਾਂ ਦੇ ਖਿਲਾਫ ਨਿਕਲਣਾ ਹੈ। ਜਿੱਥੇ ਸਾਨੂੰ ਦੁੱਖ ਹੈ, ਉੱਥੇ ਸਾਨੂੰ ਕੋਠਾ ਗੁਰੂ ਦੀ ਧਰਤੀ ਤੇ ਮਾਣ ਵੀ ਹੈ ਕਿ ਇੱਥੋਂ ਦੇ ਜਿੱਥੇ ਸਾਡੇ ਕਿਸਾਨ ਸ਼ਹੀਦ ਹੋਏ ਨੇ, ਉੱਥੇ ਸਾਡੀਆਂ ਬਹਾਦਰ ਮਾਵਾਂ ਭੈਣਾਂ ਨੇ ਸ਼ਹਾਦਤ ਦਿੱਤੀ ਹੈ। ਸੋ ਇਹਨਾਂ ਦੀ ਕੁਰਬਾਨੀ ਨੂੰ ਸਜਦਾ ਕਰਦੇ ਹੋਏ ਤੇ ਪ੍ਰੇਰਨਾ ਲੈ ਕੇ ਆਉਣ ਵਾਲੀ ਲੜਾਈ ਨੂੰ ਹੋਰ ਤੇਜ਼ ਕਰੀਏ। ਧੰਨਵਾਦ।